ਮੂੰਹ ਤੇ ਕਾਲਖ, ਗੱਲ ਵਿੱਚ ਤਖ਼ਤੀ, ਮੈਂ ਚੋਰ ਹੂੰ, ਮੈਂ ਚੋਰ ਹੂੰ। ਲੁਧਿਆਣੇ ਦੇ ਵਿੱਚ ਇਨਸਾਨੀਅਤ ਦਾ ਮੂੰਹ ਬੁਰੇ ਤਰੀਕੇ ਦੇ ਨਾਲ ਕਾਲਾ ਕੀਤਾ ਜਾਂਦਾ ਹੈ। ਇੱਕ ਫੈਕਟਰੀ ਦੇ ਮਾਲਕ ਵੱਲੋਂ ਦੋ ਧੀਆਂ ਤੇ ਉਸ ਦੀ ਮਾਂ ਤੇ ਉਸ ਦੇ ਭਰਾ ਦਾ ਮੂੰਹ ਕਾਲਾ ਕੀਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਫੈਕਟਰੀ ਦਾ ਮਾਲਕ ਇਹਨਾਂ ਦੇ ਉੱਤੇ ਇਲਜ਼ਾਮ ਲਗਾ ਰਿਹਾ ਹੈ ਕਿ ਇਹਨਾਂ ਫੈਕਟਰੀ ਦੇ ਵਿੱਚ ਚੋਰੀ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਮਾਵਾਂ, ਧੀਆਂ ਤੇ ਬੱਚਾ ਚਾਰੋਂ ਜਣੇ ਇਸ ਦੀ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ, ਤਾਂ ਮਾਲਕ ਨੇ ਇਹਨਾਂ ਦੇ ਉੱਤੇ ਚੋਰੀ ਦਾ ਇਲਜ਼ਾਮ ਲਗਾ ਇਹਨਾਂ ਦਾ ਮੂੰਹ ਕਾਲਾ ਕਰਕੇ ਗਲ ਦੇ ਵਿੱਚ ਤਖ਼ਤੀ ਪਾ ਕੇ ਸੜਕਾਂ ਦੇ ਉੱਤੇ ਇਹਨਾਂ ਨੂੰ ਘੁਮਾਈ ਫਿਰਦਾ ਸੀ ਤੇ ਲੋਕ ਤਮਾਸ਼ਬੀਨ ਬਣੇ ਇਹਨਾਂ ਦੇ ਉੱਤੇ ਹੱਸਦੇ ਤੇ ਇਹਨਾਂ ਦੀ ਵੀਡੀਓ ਬਣਾਉਂਦੇ ਦਿਖਾਈ ਪੈ ਰਹੇ ਸਨ, ਜਿਸ ਤੋਂ ਬਾਅਦ ਮਾਂ, ਨਿੱਕੀਆਂ ਨਿੱਕੀਆਂ ਬੱਚੀਆਂ ਤੇ ਉਸ ਭਰਾ ਦਾ ਰੋ ਰੋ ਕੇ ਬੁਰਾ ਹਾਲ ਸੀ। ਤਾਂ ਹੁਣ ਇਸ ਸਾਰੇ ਮਾਮਲੇ ਦੇ ਵਿੱਚ ਮਹਿਲਾ ਕਮਿਸ਼ਨਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਫੈਕਟਰੀ ਮਾਲਕ ਦੇ ਉੱਤੇ ਬਣਦੀ ਹੋਈ ਕਾਰਵਾਈ ਕੀਤੀ ਜਾਏਗੀ। ਜਦੋਂ ਤੱਕ ਇਹ ਮਾਮਲਾ ਸੋਲਵ ਨਹੀਂ ਹੋ ਜਾਂਦਾ, ਸੱਚ ਔਰ ਝੂਠ ਸਾਹਮਣੇ ਨਹੀਂ ਆ ਜਾਂਦਾ, ਤਦ ਤੱਕ ਇਸ ਦੀ ਫੈਕਟਰੀ ਵੀ ਬੰਦ ਰਹੇਗੀ। ਫੈਕਟਰੀ ਮਾਲਕ ਦੀ ਇਸ ਹਰਕਤ ਤੋਂ ਬਾਅਦ ਬੱਚੇ ਬਹੁਤ ਹੀ ਸਦਮੇ ਦੇ ਵਿੱਚ ਹਨ।